ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਨਦਰ ਸਿੰਘ ਹੈ ਤੇ ਅੱਜ ਮੈਂ ਆਪ ਜੀ ਦੇ ਸਾਹਮਣੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇੱਕ ਕਵਿਤਾ ਆਪ ਜੀ ਨੂੰ ਸੁਣਾਉਣ ਜਾ ਰਿਹਾ ਹਾਂ ਜੀ। ਹੇ ਪ੍ਰੇਮ ਦੇ ਦਾਤੇ ਸਤਿਗੁਰ ਜੀਓ, ਹੇ ਤਿਆਗ ਦੇ ਦਾਤੇ ਸਤਿਗੁਰ ਜੀਓ, ਹੇ ਤੇਗ ਦੇ ਧਨੀ ਸਤਿਗੁਰ ਜੀਓ, ਹੇ ਤਿਆਗ ਦੀ ਮੂਰਤ ਸਤਿਗੁਰ ਜੀਓ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀਓ, ਤੁਸੀਂ ਸਦਾ ਹੀ ਹੋਵੋ ਸਹਾਈ ਜੀਓ, ਤੁਸੀਂ ਸਦਾ ਹੀ ਹੋਵੋ ਸਹਾਈ ਜੀਓ। ਮੈਂ ਮੂਰਖ, ਮੈਂ ਮੂਰਖ ਜੀਓ, ਕਿਵੇਂ ਕਰਾਂ ਤੁਹਾਡਾ ਗੁਣਗਾਨ ਜੀਓ। ਸ਼ੇਸ਼ਨਾਗ ਵੀ ਅੰਤ ਨਾ ਪਾਉਂਦਾ ਮੇਰੀ ਤੇ ਇੱਕ ਜ਼ੁਬਾਨ ਜੀਓ। ਸ਼ੇਸ਼ਨਾਗ ਵੀ ਅੰਤ ਨਾ ਪਾਉਂਦਾ ਮੇਰੀ ਤੇ ਇੱਕ ਜ਼ੁਬਾਨ ਜੀਓ। ਤੁਸੀਂ ਦਿਆਲ ਕਰੁਣਾ ਨਿਧ ਦਾਤੇ, ਸਦ ਬਖਸ਼ਿੰਦ ਸਦਾ ਮਿਹਰਬਾਨ ਜੀਓ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀਓ, ਤੁਸੀਂ ਸਦਾ ਹੀ ਹੋਵੋ ਸਹਾਈ ਜੀਓ, ਤੁਸੀਂ ਸਦਾ ਹੀ ਹੋਵੋ ਸਹਾਈ ਜੀਓ। ਦਿੱਲੀ ਚਾਂਦਨੀ ਚੌਂਕ ਦੇ ਅੰਦਰ, ਦਿੱਲੀ ਚਾਂਦਨੀ ਚੌਂਕ ਦੇ ਅੰਦਰ ਧਰਮ ਹੇਤ ਸਾਕਾ ਆਪ ਜੀ ਵਰਤਾ ਰਹੇ ਸੀ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਆਪ ਦੇ ਸਨਮੁਖ ਸਿੱਖੀ ਕਮਾ ਰਹੇ ਸੀ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਆਪ ਦੇ ਸਨਮੁਖ ਸਿੱਖੀ ਕਮਾ ਰਹੇ ਸੀ। ਭਾਈ ਮਤੀ ਦਾਸ ਜੀ ਦੇ ਸਿਰ ਤੇ ਰੱਖੀ ਹੋਈ ਆਰੀ ਹੈ, ਉਹਨਾਂ ਨੇ ਮਨ ਵਿੱਚ ਸਤਿਗੁਰੂ ਨੂੰ ਅਰਜ਼ ਗੁਜ਼ਾਰੀ ਹੈ। ਭਾਈ ਮਤੀ ਦਾਸ ਜੀ ਦੇ ਸਿਰ ਤੇ ਰੱਖੀ ਹੋਈ ਆਰੀ ਹੈ, ਉਹਨਾਂ ਨੇ ਸਤਿਗੁਰੂ ਨੂੰ ਮਨ 'ਚ ਅਰਜ਼ ਗੁਜ਼ਾਰੀ ਹੈ। ਸਤਿਗੁਰ ਜੀ ਦਇਆ ਕਰੋ, ਸਤਿਗੁਰ ਜੀ ਦਇਆ ਕਰੋ, ਭਾਵੇਂ ਚੱਲੇ ਆਰਾ ਸਿਰ ਤੇ, ਭਾਵੇਂ ਚੱਲੇ ਆਰਾ ਸਿਰ ਤੇ, ਭਾਵੇਂ ਧਰਤੀ ਸਾਰੀ ਖੂਨ ਨਾਲ ਲਾਲ ਹੋਵੇ। ਜਪਜੀ ਪੜ੍ਹਦਿਆਂ ਸਰੀਰ ਦੇ ਦੋ ਟੁਕੜੇ ਹੋ ਗਏ, ਜਪਜੀ ਪੜ੍ਹਦਿਆਂ ਸਰੀਰ ਦੇ ਦੋ ਟੁਕੜੇ ਹੋ ਗਏ, ਪਰ ਸਿੱਖ ਨੇ ਅੰਤ ਤੱਕ ਬਾਣੀ ਗਾਈ ਜੀਓ। ਧੰਨ ਸਿੱਖੀ, ਧੰਨ ਸਿੱਖੀ ਭਾਈ ਮਤੀ ਦਾਸ ਨੇ ਕਮਾਈ ਜੀਓ। ਧੰਨ ਸਿੱਖੀ, ਧੰਨ ਸਿੱਖੀ ਭਾਈ ਮਤੀ ਦਾਸ ਜੀ ਨੇ ਕਮਾਈ ਜੀਓ। ਭਾਈ ਸਤੀ ਦਾਸ ਜੀ ਨੂੰ ਰੂਹ 'ਚ ਲਪੇਟਿਆ, ਭਾਈ ਸਤੀ ਦਾਸ ਜੀ ਨੂੰ ਰੂਹ 'ਚ ਲਪੇਟਿਆ, ਜਿਵੇਂ ਸੁਹਾਗਣ ਕੋਈ ਸ਼ਿੰਗਾਰੀ ਹੋਵੇ, ਜਿਵੇਂ ਸੁਹਾਗਣ ਕੋਈ ਸ਼ਿੰਗਾਰੀ ਹੋਵੇ। ਸ਼ਹੀਦੀ ਦਾ ਗਜ਼ਬ ਸੀ ਚਾਅ ਸੀ ਚੜਿਆ, ਸ਼ਹੀਦੀ ਦਾ ਗਜ਼ਬ ਸੀ ਚਾਅ ਸੀ ਚੜਿਆ, ਜਿਵੇਂ ਪ੍ਰੀਤਮ ਨੂੰ ਮਿਲਣ ਦੀ ਹੁਣ ਉਹਨਾਂ ਦੀ ਵਾਰੀ ਹੋਵੇ, ਜਿਵੇਂ ਪ੍ਰੀਤਮ ਨੂੰ ਮਿਲਣ ਦੀ ਹੁਣ ਉਹਨਾਂ ਦੀ ਵਾਰੀ ਹੋਵੇ। ਅੰਗ ਅੰਗ ਸਿੱਖ ਦਾ ਜਲ ਕੇ ਖਾਕ ਸੀ ਹੋਇਆ, ਅੰਗ ਅੰਗ ਸਿੱਖ ਦਾ ਜਲ ਕੇ ਖਾਕ ਸੀ ਹੋਇਆ, ਪਰ ਸਿੱਖ ਨੇ ਅੰਤ ਤੱਕ ਬਾਣੀ ਗਾਈ ਜੀਓ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸਨਮੁਖ ਹੁੰਦੇ ਪਏ ਸਹਾਈ ਜੀਓ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸਨਮੁਖ ਹੁੰਦੇ ਪਏ ਸਹਾਈ ਜੀਓ।
ਦੇਗ ਉਬਾਲੇ ਮਾਰ ਰਹੀ ਸੀ, ਦੇਗ ਉਬਾਲੇ ਮਾਰ ਰਹੀ ਸੀ, ਪਰ ਭਾਈ ਦਿਆਲਾ ਜੀ ਦਾ ਚਿੱਤ ਅਡੋਲ ਸੀ, ਪਰ ਭਾਈ ਦਿਆਲਾ ਜੀ ਦਾ ਚਿੱਤ ਅਡੋਲ ਸੀ। ਅੰਦਰ ਸੀ ਗੁਰੂ ਚਰਨਾਂ ਨਾਲ ਜੁੜਿਆ, ਉਹਨਾਂ ਦੇ ਜੋਦੜੀ ਦੇ ਇਹ ਬੋਲ ਸੀ। ਅੰਦਰ ਸੀ ਗੁਰੂ ਚਰਨਾਂ ਨਾਲ ਜੁੜਿਆ, ਉਹਨਾਂ ਦੀ ਜੋਦੜੀ ਦੇ ਇਹ ਬੋਲ ਸੀ। ਸਤਿਗੁਰ ਜੀ, ਸਤਿਗੁਰ ਜੀ, ਆਪ ਹੀ ਤੁਸੀਂ ਸੇਕ ਸੀ ਸਹਿਆ ਆਪਣੇ ਪੰਜਵੇਂ ਜਾਮੇ ਅੰਦਰ, ਹੁਣ ਦਇਆ ਕਰੋ, ਹੁਣ ਦਇਆ ਕਰੋ, ਆਪ ਹੀ ਵਰਤੋ ਆਪਣੀ ਸਿੱਖ ਦੀ ਰੂਹ ਦੇ ਅੰਦਰ, ਆਪ ਹੀ ਵਰਤੋ ਆਪਣੀ ਸਿੱਖ ਦੀ ਰੂਹ ਦੇ ਅੰਦਰ। ਸਰੀਰ ਛਾਲੇ ਛਾਲੇ ਹੁੰਦਾ, ਸਰੀਰ ਛਾਲੇ ਛਾਲੇ ਹੁੰਦਾ, ਮਾਸ ਵੀ ਉਤਰੀ ਸੀ ਜਾਈ ਜਾਂਦਾ। ਅਡੋਲ ਸਮਾਧੀ ਸਿਖਲਾਈ ਬੈਠਾ, ਅਡੋਲ ਸਮਾਧੀ ਸਿਖਲਾਈ ਬੈਠਾ, ਬਾਣੀ ਪੜ੍ਹਦਾ ਤੇ ਗੁਰੂ ਸਮਾਈ ਜਾਂਦਾ, ਬਾਣੀ ਪੜ੍ਹਦਾ ਤੇ ਗੁਰੂ ਸਮਾਈ ਜਾਂਦਾ। ਧੰਨ ਸਿੱਖੀ, ਧੰਨ ਸਿੱਖੀ ਭਾਈ ਦਿਆਲਾ ਜੀ ਨੇ ਨਿਭਾਈ ਜੀਓ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸਨਮੁਖ ਹੁੰਦੇ ਪਏ ਸਹਾਈ ਜੀਓ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸਨਮੁਖ ਹੁੰਦੇ ਪਏ ਸਹਾਈ ਜੀਓ। ਹੁਣ ਸਤਿਗੁਰ ਅੱਗੇ ਜਲਾਦ ਸੀ ਖੜਿਆ, ਹੁਣ ਸਤਿਗੁਰ ਅੱਗੇ ਜਲਾਦ ਸੀ ਖੜਿਆ, ਤਿੱਖਾ ਸ਼ਸਤਰ ਉਸ ਹੱਥ 'ਚ ਫੜਿਆ, ਤਿੱਖਾ ਸ਼ਸਤਰ ਉਸ ਹੱਥ 'ਚ ਫੜਿਆ। ਕਹਿੰਦਾ ਦੇਖੋ ਕੀ ਕੀ ਸਿੱਖਾਂ ਤੇ ਗੁਜ਼ਰੀ, ਕਹਿੰਦਾ ਦੇਖੋ ਕੀ ਕੀ ਸਿੱਖਾਂ ਤੇ ਗੁਜ਼ਰੀ, ਹੁਣ ਤੁਹਾਡਾ ਕੀ ਹੈ ਖਿਆਲ ਜੀ, ਹੁਣ ਤੁਹਾਡਾ ਕੀ ਹੈ ਖਿਆਲ ਜੀ। ਹੁਣ ਸੇਵਾ ਮਿਲੀ ਭਾਈ ਲੱਖੀ ਸ਼ਾਹ ਨੂੰ, ਹੁਣ ਸੇਵਾ ਮਿਲੀ ਭਾਈ ਲੱਖੀ ਸ਼ਾਹ ਨੂੰ, ਜਿਨ੍ਹਾਂ ਗੁਰਾਂ ਲਈ ਲਾਈ ਅੱਗ ਘਰ ਬਾਰ ਨੂੰ, ਜਿਨ੍ਹਾਂ ਗੁਰਾਂ ਲਈ ਲਾਈ ਅੱਗ ਘਰ ਬਾਰ ਨੂੰ। ਭਾਈ ਜੈਤਾ ਜੀ, ਭਾਈ ਜੈਤਾ ਜੀ ਨੇ ਸੀਸ ਸੀ ਚੁੱਕਿਆ, ਭਾਈ ਜੈਤਾ ਜੀ ਨੇ ਸੀਸ ਸੀ ਚੁੱਕਿਆ ਤੇ ਤੁਰਿਆ ਅਨੰਦਪੁਰ ਦਰਬਾਰ ਨੂੰ, ਤੇ ਤੁਰਿਆ ਅਨੰਦਪੁਰ ਦਰਬਾਰ ਨੂੰ। ਕਦੇ ਦੇਣਾ ਅਸੀਂ ਨਹੀਂ ਦੇ ਸਕਦੇ, ਕਦੀ ਦੇਣਾ ਅਸੀਂ ਨਹੀਂ ਦੇ ਸਕਦੇ ਮਾਤਾ ਗੁਜਰੀ ਜੀ ਦੇ ਪਰਿਵਾਰ ਦਾ, ਮਾਤਾ ਗੁਜਰੀ ਜੀ ਦੇ ਪਰਿਵਾਰ ਦਾ। ਧੰਨ ਕਲਗੀਧਰ ਦਸ਼ਮੇਸ਼ ਪਿਤਾ ਜੀਓ, ਧੰਨ ਕਲਗੀਧਰ ਦਸ਼ਮੇਸ਼ ਪਿਤਾ ਜੀ, ਜਿਨ੍ਹਾਂ ਸਰਬੰਸ ਹੀ ਸਾਡੇ ਤੇ ਵਾਰਤਾ। ਧੰਨ ਕਲਗੀਧਰ ਦਸ਼ਮੇਸ਼ ਪਿਤਾ ਜੀ, ਜਿਨ੍ਹਾਂ ਸਰਬੰਸ ਹੀ ਸਾਡੇ ਤੇ ਵਾਰਤਾ। ਮੈਂ ਮੂਰਖ, ਮੈਂ ਮੂਰਖ ਜੀਓ, ਮੈਂ ਮੂਰਖ, ਮੈਂ ਮੂਰਖ ਜੀਓ, ਸਤਿਗੁਰ ਮੈਂ ਤੁਹਾਡੀ ਟੇਕ ਟਿਕਾਈ, ਸਤਿਗੁਰ ਮੈਂ ਤੁਹਾਡੀ ਟੇਕ ਟਿਕਾਈ। ਮੈਂ ਹੌਕਾ, ਮੈਂ ਹੌਕਾ ਦੇ ਕੇ ਆਖਾਂ, ਮੈਂ ਹੌਕਾ, ਮੈਂ ਹੌਕਾ ਦੇ ਕੇ ਆਖਾਂ, ਅੱਜ ਵੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਸਨਮੁਖ ਹੁੰਦੇ ਪਏ ਸਹਾਈ ਜੀਓ। ਅੱਜ ਵੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਸਭ ਥਾਈਂ ਹੁੰਦੇ ਪਏ ਸਹਾਈ ਜੀਓ, ਸਭ ਥਾਈਂ ਹੁੰਦੇ ਪਏ ਸਹਾਈ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।